ਸ਼ੁਰੂ ਕਰੋ, ਜ਼ਰੂਰ ਤੁਸੀਂ ਕੰਮ ਸਿੱਖਣੇ ਸ਼ੁਰੂ ਕਰੋ, ਜ਼ਰੂਰ ਤੁਸੀਂ ਕੰਮ ਕਰਨਾ ਸ਼ੁਰੂ ਕਰੋ। ਦੇਖੋ, ਵਿਹਲੇ ਬੈਠਿਆਂ ਤੁਹਾਡੇ ਮੂੰਹ ਵਿੱਚ ਬੁਰਕੀ ਕਿਸੇ ਨੇ ਵੀ ਨਹੀਂ ਪਾਉਣੀ। ਇਸ ਚੀਜ਼ ਨੂੰ ਨਾ ਸਾਨੂੰ ਸਮਝਣਾ ਪਏਗਾ। ਆਓ ਅਸੀਂ ਦੇਖਦੇ ਹਾਂ ਯਾਕੂਬ ਦੀ ਕਿਤਾਬ। ਸੋ ਆਓ ਆਪਾਂ ਪਹਿਲਾਂ ਦੇਖ ਲੈਂਦੇ ਲੂਕਾ ਦੀ ਕਿਤਾਬ, ਉਹਦਾ ਸੋਲਾਂ ਨੰਬਰ ਅਧਿਆਏ ਤੇ ਉਹਦੀ ਦਸ ਤੋਂ ਚੌਦਾਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ। ਕਹਿੰਦਾ, ਜੋ ਥੋੜੇ ਤੋਂ ਥੋੜੇ ਵਿੱਚ ਦਿਆਨਤਦਾਰ ਹੈ ਸੋ ਬਹੁਤ ਵਿੱਚ ਵੀ ਦਿਆਨਤਦਾਰ ਹੈ, ਅਤੇ ਜੋ ਥੋੜੇ ਤੋਂ ਥੋੜੇ ਵਿੱਚ ਬੇਈਮਾਨ ਹੈ ਸੋ ਬਹੁਤ ਵਿੱਚ ਵੀ ਬੇਈਮਾਨ ਹੈ। ਹੁਣ ਵਚਨ ਕੀ ਦੱਸਦਾ? ਕਹਿੰਦਾ ਵੈਲਿਊ ਲਿਟਲ ਥਿੰਗਸ। ਜਿਹੜਾ ਥੋੜੇ ਵਿੱਚ ਵਫਾਦਾਰ ਆ, ਫੇਥਫੁਲ ਆ, ਓਨੈਸਟ ਆ, ਉਹ ਬਹੁਤੇ ਵਿੱਚ ਵੀ ਵਫਾਦਾਰ ਹੋਊਗਾ, ਔਰ ਜਿਹੜਾ ਥੋੜੇ ਵਿੱਚ ਵਫਾਦਾਰ ਨਹੀਂ ਆ ਉਹ ਬਹੁਤੇ ਵਿੱਚ ਵੀ ਜਿਹੜਾ ਆ ਉਹ ਵਫਾਦਾਰ ਨਹੀਂ ਹੋ ਸਕਦਾ। ਸਾਫ਼ ਇਦਾਂ ਹੀ ਲਿਖਿਆ ਆ, ਉਹ ਬਹੁਤੇ ਵਿੱਚ ਵੀ ਫਿਰ ਬੇਈਮਾਨ ਆ। ਓਕੇ, ਹੁਣ ਇਹ ਇਹਦੀ ਇੱਕ ਐਗਜ਼ਾਮਪਲ, ਪਰਮੇਸ਼ਵਰ ਨੇ ਸਾਨੂੰ ਕੁਛ ਨਾ ਕੁਛ ਸਭ ਨੂੰ ਦਿੱਤਾ ਹੀ ਆ, ਪਰ ਬਹੁਤ ਸਾਰੇ ਲੋਕ ਆ ਉਹਨਾਂ ਨੂੰ ਇਦਾਂ ਲੱਗਦਾ ਕਿ ਇਹ ਥੋੜਾ ਆ, ਇਹ ਘੱਟ ਆ, ਇਸ ਲਈ ਉਹ ਉਹਦੇ ਵਿੱਚ ਵਫਾਦਾਰੀ ਨਹੀਂ ਵਿਖਾਉਂਦੇ। ਫੋਰ ਐਗਜ਼ਾਮਪਲ ਕਿ ਤੁਹਾਡੀ ਦਸ ਹਜ਼ਾਰ ਰੁਪੀਸ ਸੈਲਰੀ ਆ, ਤੁਸੀਂ ਉਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਦਸ ਹਜ਼ਾਰ ਰੁਪਇਆ ਸੈਲਰੀ ਆ ਤੇ ਜੇ ਮੈਂ ਇਹਦਾ, ਇਹਦਾ ਦਸਵੰਧ ਬਣ ਗਿਆ ਇੱਕ ਹਜ਼ਾਰ, ਜੇ ਮੈਂ ਇਹ ਦਸਵੰਧ ਕੱਢਿਆ ਤਾਂ ਮੇਰਾ ਤੇ ਰਹਿ ਜਾਣਾ ਨੌ ਹਜ਼ਾਰ ਤੇ ਮੇਰੀ ਤੇ ਤਨਖਾਹ ਅੱਗੇ ਪਹਿਲਾਂ ਹੀ ਘੱਟ ਆ, ਖਰਚੇ ਤੇ ਮੇਰੇ ਬਾਰਾਂ ਹਜ਼ਾਰ ਦੇ ਆ। ਮੈਂ ਤੁਹਾਨੂੰ ਇਹ ਕਹਿੰਦੀ ਕਿ ਅਗਰ ਤੁਹਾਡੇ ਖਰਚੇ ਬਾਰਾਂ ਹਜ਼ਾਰ ਦੇ ਆ ਨਾ, ਤੇ ਫਿਰ ਤੇਰੇ ਲਈ ਦਸਵੰਧ ਕੱਢਣਾ ਜ਼ਿਆਦਾ ਜ਼ਰੂਰੀ ਆ। ਉਹ ਕਿਉਂ? ਕਿਉਂਕਿ ਜਿਹੜਾ ਤੂੰ ਇੱਕ ਹਜ਼ਾਰ ਕੱਢਣਾ ਆ ਤੇ ਉਹਨੇ ਮਲਟੀਪਲਾਈ ਹੋ ਕੇ ਫਿਰ ਦਸ ਹਜ਼ਾਰ ਬਣਨਾ ਹੈ, ਤੇ ਤੇਰਾ ਦ-, ਨੌ ਤੈਨੂੰ ਬਚਿਆ ਤੇ ਦਸ ਤੇਰਾ ਹੋਰ ਪਲੱਸ ਹੋ ਗਿਆ, ਤੂੰ ਤੇ ਉੱਨੀ ਹਜ਼ਾਰ ਦੀ ਬਰਕਤ ਲੈਣ ਵਾਲਾ ਬਣ ਗਿਆ। ਤੇ ਤੂੰ ਕਹਿਣ ਡਿਆ ਵੀ ਇੱਕ ਹਜ਼ਾਰ ਕੱਢ ਕੇ ਮੇਰਾ ਨੌ ਰਹਿ ਜਾਣਾ ਤੇ ਖਰਚਾ ਮੇਰਾ ਬਾਰਾਂ ਹਜ਼ਾਰ ਦਾ, ਤੈਨੂੰ ਸੱਤ ਹਜ਼ਾਰ ਦਾ ਬੈਨੀਫਿਟ ਆਉਣ ਵਾਲਾ ਆ। ਦਸ ਹਜ਼ਾਰ ਸੀ, ਇੱਕ ਹਜ਼ਾਰ ਦਸਵੰਧ ਕੱਢਿਆ, ਨੌ ਹਜ਼ਾਰ ਬਚ ਗਿਆ। ਹੁਣ ਜਿਹੜਾ ਇੱਕ ਹਜ਼ਾਰ ਦਾ ਦਸਵੰਧ ਕੱਢਿਆ, ਵਚਨ ਦੇ ਵਿੱਚ ਏਦਾਂ ਸਾਨੂੰ, ਅਹ, ਵਚਨ ਸਮਝਾਉਂਦਾ ਹੈ ਕਿ ਪਰਮੇਸ਼ਵਰ ਉਹਨੂੰ ਦਸ ਗੁਣਾ ਮਲਟੀਪਲਾਈ ਕਰਦੇ, ਈਵਨ ਹੰਡਰਡ ਟਾਈਮਸ, ਥਾਊਜ਼ੈਂਡ ਟਾਈਮਸ ਪਰਮੇਸ਼ਵਰ ਦੀ ਇੱਛਾ ਕਿ ਉਹ ਬਲੈਸ ਕਰਦੇ ਆ। ਕਰ ਕਿੰਨੀਆਂ ਟੈਸਟੀਮਨੀਜ਼ ਮੈਂ ਸੁਣਦੀ ਆ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਬਲੈਸ ਕੀਤਾ ਆ ਥਾਊਜ਼ੈਂਡ ਥਾਊਜ਼ੈਂਡ ਟਾਈਮ ਵੀ, ਹਾਂ ਨਹੀਂ ਤੇ ਪੰਜ ਛੇ ਸੌ ਟਾਈਮ ਤੇ ਕਹਿ ਹੀ ਲਓ ਤੁਸੀਂ ਕਿ ਮੋਸਟਲੀ ਪਰਮੇਸ਼ਵਰ ਨੇ ਏਦਾਂ ਹੀ ਬਲੈਸ ਕੀਤਾ ਲੋਕਾਂ ਨੂੰ। ਹੁਣ ਉਹ ਹਜ਼ਾਰ ਰੁਪਈਆ ਜਿਹੜਾ ਤੁਸੀਂ ਪਰਮੇਸ਼ਵਰ ਨੂੰ ਦਿੱਤਾ ਆ, ਵਰਲਡ ਦੀ ਸਭ ਤੋਂ ਰਿਚੈਸਟ ਬੈਂਕ ਆ, ਸਭ ਤੋਂ ਬਿਗੇਸਟ ਬੈਂਕ ਆ, ਸਭ ਤੋਂ ਓਨੈਸਟ ਬੈਂਕ ਆ ਪਰਮੇਸ਼ਵਰ ਦਾ ਗੱਲਾ। ਜਦੋਂ ਅਸੀਂ ਉਹਦੇ ਵਿੱਚ ਪੈਸਾ ਪਾਉਂਦੇ ਆ ਤੇ ਉਹ ਪਾਉਂਦਿਆਂ ਸਾਰ ਹੀ ਮਲਟੀਪਲਾਈ ਹੋ ਜਾਂਦਾ ਹੈ। ਬਾਕੀ ਤੁਹਾਨੂੰ ਪੰਜ ਸਾਲ ਬਾਅਦ ਪਤਾ ਨਹੀਂ ਕਿੰਨੇ ਪਰਸੈਂਟ ਵਧਾ ਕੇ ਦੇਣ। ਪਹਿਲਾਂ ਤਾਂ ਹੁੰਦਾ ਸੀ ਜੀ ਪੰਜਾਂ ਸਾਲਾਂ 'ਚ ਡਬਲ ਹੋ ਜਾਂਦੇ, ਹੁਣ ਤਾਂ ਮੈਨੂੰ ਲੱਗਦਾ ਨਹੀਂ ਡਬਲ ਡੁਬਲ ਵਾਲਾ ਕੋਈ ਚੱਕਰ ਰਹਿ ਗਿਆ, ਹੁਣ ਤੇ ਬਹੁਤ ਘੱਟ ਗਿਆ ਇੰਟਰਸਟ, ਵਿਆਜ ਵੱਧ ਗਏ ਤੇ ਜਿਹੜਾ, ਜਿਹੜਾ ਵਿਆਜ ਵਸੂਲਦੇ ਉਹ ਵੱਧ ਗਿਆ, ਜਿਹੜਾ ਵਿਆਜ ਦਿੰਦੇ ਆ ਉਹ ਘੱਟ ਗਿਆ।
ਸੋ ਜਦੋਂ ਅਸੀਂ ਉਹ ਹਜ਼ਾਰ ਰੁਪੀਸ ਨੂੰ ਪਾਉਣਾ, ਉਸ ਹਜ਼ਾਰ ਨੇ ਫੇਰ ਦਸ ਹਜ਼ਾਰ ਹੋ ਜਾਣਾ ਤੇ ਤੇਰੇ ਕੋਲ ਨੌ ਹਜ਼ਾਰ ਆਲਰੇਡੀ ਬਚਿਆ ਹੋਇਆ ਸੀਗਾ। ਹੁਣ ਜੇ ਮੰਨ ਲਓ ਦਸ ਹਜ਼ਾਰ ਰੁਪਇਆ ਤੁਸੀਂ ਨਹੀਂ ਵੀ ਹਜ਼ਾਰ ਰੁਪਈਆ ਪਾਇਆ, ਤੁਸੀਂ ਸੋਚਦੇ ਕਿ ਮੈਂ ਦੋ ਸੌ ਪਾ ਦੂੰਗਾ, ਚੱਲ ਮੈਂ ਪੰਜ ਸੌ ਪਾ ਦੂੰਗਾ, ਤੁਹਾਡੀ ਮਰਜ਼ੀ, ਕੋਈ ਧੱਕਾ ਥੋੜ੍ਹੀ ਆ, ਤੁਹਾਡੇ ਕੋਲੋਂ ਕਦੀ ਕਿਸੇ ਨੇ ਖੋਹਿਆ ਥੋੜ੍ਹੀ ਆ, ਇਹ ਤਾਂ ਲਾਅ ਤੁਹਾਨੂੰ ਦੱਸਿਆ ਜਾਂਦਾ ਆ। ਤੁਸੀਂ ਤੁਸੀਂ ਪਾਇਆ ਜਾਂ ਨਹੀਂ ਪਾਇਆ, ਅਗਰ ਉਹੀ ਦਸ ਹਜ਼ਾਰ ਜਿਹੜਾ ਉਹ ਡਾਕਟਰਾਂ ਦੇ ਮੂੰਹਾਂ 'ਚ ਪੈ ਗਿਆ, ਉਹੀ ਦਸ ਹਜ਼ਾਰ ਰੁਪਈਆ ਉਹਦੇ 'ਚੋਂ ਚਾਰ ਹਜ਼ਾਰ ਡਾਕਟਰ ਨੂੰ ਚਲੇ ਗਿਆ, ਚਾਰ ਹਜ਼ਾਰ ਕੋਈ ਰਿਪੇਅਰ ਦਾ ਕੰਮ ਨਿਕਲ ਆਇਆ ਕਿ ਪ੍ਰੈਸ ਸੜ ਗਈ, ਬਲਬ ਸੜ ਗਿਆ, ਪੱਖਾ ਸੜ ਗਿਆ, ਕੂਲਰ ਦੀ ਮੋਟਰ ਨਹੀਂ ਕੰਮ ਕਰਨ ਡਈ, ਸਕਰੀਨ ਚੱਲਣੋਂ ਹਟ ਗਈ, ਮਤਲਬ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇਸ਼ੂ ਬਣ ਜਾਂਦੇ ਆ। ਹੁਣ ਉਹ ਇੰਨੇ ਪੈਸੇ ਲੈ ਕੇ ਨਿਕਲੂਗਾ ਤੇ ਚੰਗਾ ਨਹੀਂ ਸੀਗਾ ਵੀ ਤੁਸੀਂ ਹਜ਼ਾਰ ਵਿੱਚ ਸਾਰ ਲੈਂਦੇ, ਕਈ ਵਾਰੀ ਉਹ ਚਾਰ ਪੰਜ ਹਜ਼ਾਰ ਬਣ ਕੇ ਨਿਕਲਦਾ ਮੁੜ ਕੇ। ਤਾਂ ਅਸੀਂ ਕਈ ਵਾਰੀ ਥੋੜ੍ਹੇ ਵਿੱਚ ਵਫਾਦਾਰ ਨਹੀਂ ਹੁੰਦੇ, ਤੇ ਜਿਹੜਾ ਥੋੜ੍ਹੇ ਵਿੱਚ ਵਫਾਦਾਰ ਨਹੀਂ ਉਹ ਫਿਰ ਬਹੁਤੇ ਵਿੱਚ ਵੀ ਬੇਈਮਾਨੀ ਕਰਦਾ, ਕਿਉਂਕਿ ਉਹਦਾ ਫਿਰ ਹੌਕਾ ਨਿਕਲਦਾ। ਜਿਹਦਾ ਹਜ਼ਾਰ ਰੁਪਈਆ ਕੱਢਣ ਲੱਗਿਆ ਹੌਕਾ ਨਿਕਲਦਾ ਨਾ, ਉਹਦਾ ਦਸ ਹਜ਼ਾਰ ਕੱਢਣ ਲੱਗਾ ਤੁਹਾਨੂੰ ਅਟੈਕ ਆਉਣ ਦੀ ਜਿਹੜੀ ਆ ਸੰਭਾਵਨਾ ਬਣ ਜਾਂਦੀ ਕਿ ਕਿਤੇ ਨੂੰ ਅਟੈਕ ਹੀ ਨਾ ਆ ਜਾਵੇ, ਕਿ ਹੈ ਦਸ ਹਜ਼ਾਰ ਰੁਪਈਆ ਰੱਬ ਘਰ ਦੇ ਦੋ, ਕਾਹਦੇ ਵਾਸਤੇ? ਖੇਤੀ ਮੈਂ ਬੀਜੀ, ਰਾਤਾਂ ਨੂੰ ਪਾਣੀ ਮੈਂ ਮੋੜਿਆ, ਹੈ ਖਾਦ ਮੈਂ ਪਾਈ, ਬੱਕਰਾ ਆ ਪੂਰਾ ਬਣਿਆ ਹੋਇਆ ਮੈਂ ਮੈਂ ਕਰਦਾ, ਤੇ ਦਸ ਹਜ਼ਾਰ ਜੀ ਰੱਬ ਘਰ ਦੇ ਦਿਓ। ਉਹ ਆਣ ਕੇ ਪਾਣੀ ਲਾਉਂਦੇ ਰਹੇ ਇੱਥੇ ਕਿ ਨੱਕੇ ਮੋੜਦੇ ਸੀਗੇ ਉਹ, ਰਾਤਾਂ ਨੂੰ ਉਹ ਜਾਗਦੇ ਸੀ, ਜਦੋਂ ਬੰਬੀ ਚਲਾਉਣ ਦੀ ਵਾਰੀ ਆਉਂਦੀ ਸੀ ਉਹ ਜਾਗਦੇ ਸੀ। ਗੁਆਂਢੀਆਂ ਨਾਲ ਸਿਰ ਮੈਂ ਫਸਾਵਾਂ ਤੇ ਦਸ ਹਜ਼ਾਰ ਰੁਪਈਆ ਉਹਨਾਂ ਨੂੰ ਵਿੱਚੋਂ ਦੇ ਆਓ, ਇਹ ਕੀ ਗੱਲ ਹੋਈ? ਉਹਨੂੰ ਤਾਂ ਅਟੈਕ ਆਉਣ ਨੂੰ ਫਿਰਦਾ ਆ ਸੁਣ ਕੇ ਕਿ ਦਸ ਹਜ਼ਾਰ ਦੇਣਾ। ਤੇ ਵਚਨ ਕੀ ਦੱਸਦਾ, ਜਿਹੜਾ ਥੋੜ੍ਹੇ ਦੇ ਵਿੱਚ ਵਫਾਦਾਰ ਨਹੀਂ ਉਹ ਬਹੁਤੇ ਵਿੱਚ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਹੋ ਗਈ ਧਨ ਦੌਲਤ ਵਾਲੀ ਗੱਲ। ਅਨਦਰ ਥਿੰਗ is, ਅਗਰ ਜੋ ਕੁਝ ਪਰਮੇਸ਼ਵਰ ਨੇ ਸਾਨੂੰ ਦਿੱਤਾ ਆ, ਜਿਹੜੀ ਜੌਬ ਤੁਸੀਂ ਕਰ ਰਹੇ ਹੋ, ਤੁਸੀਂ ਦਸ ਹਜ਼ਾਰ ਰੁਪਏ ਵਾਲੀ ਜੌਬ ਕਰ ਰਹੇ ਹੋ, ਦਸ ਹਜ਼ਾਰ ਵਾਲੀ ਜੌਬ ਦੇ ਵਿੱਚ ਤੁਹਾਡੀਆਂ ਜ਼ਿੰਮੇਵਾਰੀਆਂ ਵੀ ਘੱਟ ਹੋਣਗੀਆਂ। ਅਗਰ ਤੁਸੀਂ ਉਹਨਾਂ ਜ਼ਿੰਮੇਵਾਰੀਆਂ ਨੂੰ ਪ੍ਰੋਪਰ ਨਹੀਂ ਨਿਭਾ ਰਹੇ, ਉਹ ਕੰਮ ਤੁਸੀਂ ਖੁਸ਼ੀ ਨਾਲ ਨਹੀਂ ਕਰ ਰਹੇ, ਕਿੱਥੋਂ ਤੁਹਾਨੂੰ ਵੱਡੇ ਵੱਡੇ ਕੰਮਾਂ ਦੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਜਾਣਗੀਆਂ? ਅਗਰ ਤੁਸੀਂ ਕਹਿ ਲਓ ਕਿ ਤੁਸੀਂ ਹੈਲਪਰ ਹੋਣ ਦਾ ਕੰਮ ਜਿਹੜਾ ਵਫਾਦਾਰੀ ਨਾਲ ਨਹੀਂ ਕਰ ਰਹੇ, ਤੁਸੀਂ ਹੈਲਪਰ ਹੋ, ਤੁਸੀਂ ਉਹ ਕੰਮ ਨਹੀਂ ਚੰਗੀ ਤਰ੍ਹਾਂ ਕਰ ਰਹੇ, ਕੌਣ ਤੁਹਾਨੂੰ ਮੈਨੇਜਰ ਦੀ ਜੌਬ ਦਊਗਾ? ਕਿ ਤੁਹਾਡੇ ਕੋਲੋਂ ਤੁਸੀਂ ਮੰਨ ਲਓ ਗੇਟ ਕੀਪਰ ਹੋ, ਤੁਸੀਂ ਗੇਟ ਤੋਂ ਹੀ ਗਾਇਬ ਹੋ ਜਾਂਦੇ ਹੋ ਜਦ ਖੋਲ੍ਹਣ ਦੀ ਵਾਰੀ ਆਉਂਦੀ ਜਾਂ ਬੰਦ ਕਰਨ ਦੀ ਵਾਰੀ ਆਉਂਦੀ, ਜਾਂ ਤੁਸੀਂ ਬੰਦ ਕਰਨਾ ਭੁੱਲ ਜਾਂਦੇ ਹੋ ਜਾਂ ਤੁਸੀਂ ਟਾਈਮ ਨਾਲ ਖੋਲ੍ਹਦੇ ਨਹੀਂ ਹੋ। ਇੱਕ ਛੋਟੀ ਜਿਹੀ ਜੌਬ ਤੁਸੀਂ ਕਰ ਰਹੇ ਹੋ, ਤੁਸੀਂ ਉਸ ਜੌਬ ਨੂੰ ਹੀ ਵਫਾਦਾਰੀ ਨਾਲ ਨਹੀਂ ਕਰ ਰਹੇ, ਤਾਂ ਤੁਹਾਨੂੰ ਅਕਾਊਂਟ ਖੋਲ੍ਹਣ ਤੇ ਅਕਾਊਂਟ ਬੰਦ ਕਰਨ ਦੀ ਜੌਬ ਕੌਣ ਦਊਗਾ, ਜਿਹਨੂੰ ਗੇਟ ਖੋਲ੍ਹਣ ਤੇ ਗੇਟ ਬੰਦ ਕਰਨ ਦਾ ਚੇਤਾ ਭੁੱਲ ਜਾਂਦਾ?
ਤੁਸੀਂ ਤੁਹਾਨੂੰ ਨਾਮ ਲਿਖਣ ਦੀ ਜੌਬ ਦਿੱਤੀ ਗਈ ਕਿ ਨਵੇਂ ਲੋਕੀ ਜਿਹੜੇ ਆਏ ਉਹਨਾਂ ਦਾ ਨਾਮ ਲਿਖ ਲਓ, ਜੋ ਸਮਾਨ ਤੁਹਾਡੀ ਸੰਸਥਾ ਵਿੱਚ ਆਇਆ ਤੁਸੀਂ ਉਹ ਲਿਸਟ ਬਣਾ ਲਓ। ਤੁਸੀਂ ਉਹ ਲਿਸਟ ਨਹੀਂ ਬਣਾ ਸਕੇ, ਤੁਸੀਂ ਉਹਦੇ ਵਿੱਚ ਲਾਪਰਵਾਹ ਹੋ, ਤੇ ਤੁਹਾਨੂੰ ਡਾਟਾ ਮੈਨੇਜ ਕਰਨ ਦੀ ਜੌਬ ਕੌਣ ਦਊਗਾ? ਜਿਹੜਾ ਥੋੜੇ ਵਿੱਚ ਬੇਈਮਾਨ ਆ, ਉਹ ਬਹੁਤੇ ਵਿੱਚ ਵੀ ਇਮਾਨਦਾਰ ਨਹੀਂ ਹੋ ਸਕਦਾ। ਅਗਰ ਤੁਹਾਨੂੰ ਦਸ ਹਜ਼ਾਰ ਸਾਂਭਣ ਦੀ ਡਿਊਟੀ ਦਿੱਤੀ ਗਈ ਆ, ਤੁਹਾਨੂੰ ਇਹ ਕਿਹਾ ਗਿਆ ਆ ਕਿ ਦਸ ਹਜ਼ਾਰ ਰੁਪਈਆ ਤੂੰ ਸਾਂਭਣਾ ਹੈ, ਠੀਕ ਹੈ। ਹੁਣ ਤੁਸੀਂ ਦਸ ਹਜ਼ਾਰ ਦੇ ਵਿੱਚੋਂ ਸੌ ਕੱਢ ਕੇ ਖਾ ਲਿਆ ਤੇ ਤੁਹਾਨੂੰ ਲੱਖ ਰੁਪਈਆ ਸਾਂਭਣਾ ਕੌਣ ਦਊਗਾ ਤੁਹਾਡੇ ਹੱਥਾਂ ਵਿੱਚ ਲੱਖ ਰੁਪਈਆ? ਕਈ ਵਾਰੀ ਵਿਦੇਸ਼ਾਂ ਵਿੱਚ ਜਾਣ ਵਾਲੇ ਭੈਣ ਭਰਾ ਕੀ ਕਰਦੇ ਆ, ਆਪਣੀਆਂ ਟੁੰਬਾਂ ਜਿਹੜੀਆਂ ਆਪਣੇ ਰਿਸ਼ਤੇਦਾਰਾਂ ਕੋਲ ਰੱਖ ਜਾਂਦੇ ਆ, ਆਪਣਾ ਥੋੜਾ ਬਹੁਤਾ ਪੈਸਾ ਜਿਹੜਾ ਹੈ ਉਹ ਆਪਣੇ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਦੇ ਕੋਲ ਰੱਖ ਜਾਂਦੇ ਆ। ਅਗਰ ਅਸੀਂ ਉਹਦੇ ਵਿੱਚੋਂ ਕਾਂਟੇ ਕੱਢ ਲਏ, ਵਾਲੀਆਂ ਕੱਢ ਲਈਆਂ, ਕੋਕਾ ਹੀ ਕੱਢ ਲਿਆ, ਦੇਖੋ ਜਿੰਨੇ ਉਹ ਕਮਾਇਆ ਆ ਬਣਾਇਆ ਨਾ ਉਹਨੂੰ ਪਤਾ ਆ। ਸਾਨੂੰ ਲੱਗਦਾ ਕਿ ਕਿਲੋ ਸਾਰੇ ਵਿੱਚੋਂ ਇੱਕ ਕੋਕਾ ਇੱਧਰ ਉੱਧਰ ਹੋ ਗਿਆ ਤੇ ਉਹਨੂੰ ਨਹੀਂ ਪਤਾ, ਤੇ ਉਹ ਤੁਹਾਨੂੰ ਕਿੱਥੋਂ ਅਗਲੀ ਵਾਰੀ ਜਿਹੜਾ ਆ ਆਪਣੀ ਜ਼ਮੀਨ ਦੀ ਜ਼ਿੰਮੇਵਾਰੀ ਦੇ ਜੂਗਾ? ਤੁਹਾਨੂੰ ਘਰ ਵਿੱਚ ਰਹਿਣਾ ਦੇ ਕੇ ਗਏ, ਤੁਹਾਨੂੰ ਇੱਕ ਕਮਰਾ ਦਿੱਤਾ, ਤੁਸੀਂ ਸਾਡੇ ਘਰ ਵਿੱਚ ਕਮਰਾ ਖੋਲ ਕੇ ਰਹਿ ਲਓ, ਝਾੜੂ ਪੋਚਾ ਲਾਈ ਜਾਇਆ ਕਰੋ, ਤੁਹਾਡੇ ਤੋਂ ਕਿਰਾਇਆ ਕੋਈ ਨਹੀਂ ਲੈਣਾ। ਤੁਸੀਂ ਉਸ ਕਮਰੇ ਦੀ ਕਲੀ ਜਿਹੜੀ ਆ ਉਹ ਪੁੱਟ ਛੱਡੀ, ਤੁਸੀਂ ਉਸ ਕਮਰੇ ਦੀ ਫਲੋਰ ਉਖੜ ਰਹੀ ਸੀ ਉਹਨੂੰ ਰਿਪੇਅਰ ਨਹੀਂ ਕੀਤਾ, ਉਸ ਕਮਰੇ 'ਚ ਲੇ ਲੱਥ ਰਿਹਾ ਸੀ ਤੁਸੀਂ ਉਹਨੂੰ ਰਿਪੇਅਰ ਨਹੀਂ ਕੀਤਾ, ਤੁਹਾਨੂੰ ਬਾਥਰੂਮ ਯੂਜ਼ ਕਰਨ ਨੂੰ ਦਿੱਤਾ ਗਿਆ, ਤੁਸੀਂ ਉਹਦੀ ਟੂਟੀ ਨਹੀਂ ਸੰਭਾਲੀ, ਜਿਹੜੀ ਚੀਜ਼ ਟੁੱਟਦੀ ਟੁੱਟੀ ਗਈ। ਤੁਸੀਂ ਸੋਚਿਆ ਵੀ ਇਹ ਕਿਹੜਾ ਸਾਡਾ ਘਰ ਆ, ਫਰਨੀਚਰ ਇੱਧਰ ਮਾਰਿਆ ਜਿਹੜਾ ਹੈ ਕੰਧਾਂ ਵਿੱਚ ਉੱਧਰ ਮਾਰਿਆ, ਤੇ ਤੁਸੀਂ ਅੱਸੀਆਂ ਹੀ ਭੋਰ ਕੇ ਰੱਖ ਦਿੱਤੀਆਂ ਹੈ। ਕਿੰਨੇ ਘਰਾਂ ਦੇ ਵਿੱਚ ਦੇਖੋ ਤੇ ਉਹਨਾਂ ਦੇ ਦਰਵਾਜ਼ਿਆਂ ਦੀਆਂ ਅੱਸੀਆਂ ਭੁਰੀਆਂ ਹੁੰਦੀਆਂ ਤੇ ਉਹ ਰੈਂਟਲ ਹਾਊਸ ਹੀ ਜ਼ਿਆਦਾ ਹੁੰਦੇ ਆ। ਜਾਂ ਤੁਹਾਨੂੰ ਰੈਂਟ ਦੇ ਘਰ ਦੇ ਵਿੱਚ ਕੋਈ ਫੈਸਿਲਿਟੀਜ਼ ਦਿੱਤੀਆਂ ਗਈਆਂ ਫਰਨੀਚਰ ਦੀਆਂ, ਤੁਸੀਂ ਧੁੱਪਿਓਂ ਹੀ ਨਹੀਂ ਚੱਕਿਆ, ਤੁਸੀਂ ਮੀਂਹ ਚੋਂ ਨਹੀਂ ਚੱਕਿਆ। ਜਦੋਂ ਤੁਸੀਂ ਇਦਾਂ ਕਰਦੇ ਆ ਨਾ ਤੇ ਤੁਸੀਂ ਆਪਣਾ ਵੀ ਲੈਣ ਦੇ ਹੱਕਦਾਰ ਨਹੀਂ ਰਹਿੰਦੇ, ਕਿਉਂਕਿ ਅਸੀਂ ਜਦ ਥੋੜੇ ਵਿੱਚ ਵਫਾਦਾਰ ਨਹੀਂ ਆ, ਜੋ ਸਾਨੂੰ ਦਿੱਤਾ ਗਿਆ ਸੀ ਉਹਦੇ ਵਿੱਚ ਹੀ ਕੋਈ ਵਫਾਦਾਰੀ ਨਹੀਂ ਦਿਖਾਈ, ਉਹਦੇ ਵਿੱਚ ਹੀ ਕੋਈ ਦਿਆਨਤਦਾਰੀ ਨਹੀਂ ਵਿਖਾਈ, ਉੱਥੇ ਨੁਕਸਾਨ ਕਰਨ ਤੋਂ ਬੱਚਿਆਂ ਨੂੰ ਨਹੀਂ ਰੋਕਿਆ, ਇਹ ਸੋਚ ਕੇ ਕਿ ਇਹ ਕਿਹੜਾ ਸਾਡਾ ਆਪਣਾ ਆ, ਤੇ ਫਿਰ ਤੁਸੀਂ ਬਹੁਤੇ ਦੇ ਵਿੱਚ ਵੀ ਬੇਈਮਾਨ ਹੀ ਹੋਵੋਗੇ। ਫਿਰ ਪਰਮੇਸ਼ਵਰ ਤੁਹਾਨੂੰ ਉਦੋਂ ਵੱਡੀ ਬਰਕਤ ਨਹੀਂ ਦਿੰਦੇ, ਕਹਿੰਦੇ ਕਾਕਾ ਬੱਲੀ ਤੂੰ ਕਿੱਥੇ ਇਸ ਯੋਗ ਆ। ਕਈ ਵਾਰੀ ਦੇਖੋ ਨਿਆਣੇ ਕੀ ਕਰਦੇ ਆ, ਜਦੋਂ ਤੁਸੀਂ ਉਹਨਾਂ ਨੂੰ ਨਵਾਂ ਕੱਪੜਾ ਲੈ ਕੇ ਦਿਓ, ਮੰਨ ਲਓ ਫਰਾਕ ਲੈ ਕੇ ਦੇ ਦਿੱਤੀ, ਤੇ ਕਈ ਵਾਰੀ ਉਹਦੇ ਤੇ ਇਹੋ ਜਿਹੀਆਂ ਚੀਜ਼ਾਂ ਲੱਗੀਆਂ, ਨਿਆਣੇ ਖੇਡਣ ਲੱਗ ਜਾਣ ਤੇ ਉਹ ਨਾ ਉਹਨਾਂ ਨੇ ਲੀਰ ਹੀ ਲਾ ਦੇਣੀ, ਪੂਰੀ ਦੀ ਪੂਰੀ ਲਾ ਦੇਣੀ। ਸ਼ੂਜ਼ ਨਵੇਂ ਲੈ ਕੇ ਦਿੱਤੇ ਤੇ ਜੇ ਉਹ ਕਿਤੇ ਪੈਨ ਹੱਥ ਵਿੱਚ ਆ ਗਿਆ ਨਾ ਨਿੱਕੇ ਨਿਆਣੇ, ਉਹਨੇ ਸ਼ੂਜ਼ ਦੇ ਉੱਤੇ ਵੀ ਏ ਬੀ ਸੀ ਲਿਖ ਦੇਣੀ, ਮਾਂ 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 ਦਾ ਪਰਸ ਹੱਥ ਆ ਗਿਆ ਉਹਦੇ ਤੇ ਵੀ ਏ ਬੀ ਸੀ ਲਿਖਣ ਲੱਗ ਜਾਣਾ। ਪਤਾ ਨਹੀਂ ਕਿਹਦੇ ਕਿਹੜੀ ਚੀਜ਼ ਦਾ ਉਹਨਾਂ ਨੇ ਕੀ ਕਰਦਾ ਨੇ, ਕੱਪੜੇ ਲੱਤੇ ਪਾੜ ਹੀ ਲੈਣੇ। ਕੁਛ ਨਿਆਣੇ ਦੇ ਏਦਾਂ ਹੁੰਦਾ। ਹੁਣ ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਕੀ ਕਹਿੰਦੀਆਂ, ਤੈਨੂੰ ਨਾ ਬੋਰੇ ਦੇ ਕੱਪੜੇ ਸਵਾ ਕੇ ਦੇਣੇ ਚਾਹੀਦੇ ਆ।
ਤੂੰ ਇਹਨਾਂ ਦਾ ਹੱਕਦਾਰ ਨਹੀਂ ਆ। ਜਦੋਂ ਦੇਖੋ ਤੂੰ ਨਵਾਂ ਕੱਪੜਾ ਪਾੜ ਕੇ ਰੱਖ ਦਿੱਤਾ, ਇਹ ਮੈਂ ਅਜੇ ਤੈਨੂੰ ਕੱਲ੍ਹ ਲੈ ਕੇ ਦਿੱਤਾ ਸੀ, ਅਜੇ ਮੈਂ ਤੇ ਇਹ ਨਵਾਂ ਹੀ ਸੀ, ਅੱਜ ਹੀ ਤੈਨੂੰ ਪਾਇਆ ਸੀ, ਬਟਨ ਤੋੜ ਕੇ ਰੱਖ ਦਿੱਤੇ, ਤੂੰ ਇਹ ਕੱਪੜਿਆਂ ਦੇ ਹੱਕਦਾਰ ਨਹੀਂ ਹੈਗੇ। ਕਿਉਂ? ਕਿਉਂਕਿ ਉਹਨੇ ਉਸ ਚੀਜ਼ ਦਾ ਨੁਕਸਾਨ ਕੀਤਾ। ਇਸ ਲਈ ਉਹਦੀ ਆਪਣੀ ਮਾਂ ਉਹਨੂੰ ਕਹਿੰਦੀ ਤੂੰ ਇਸ ਚੀਜ਼ ਦਾ ਹੱਕਦਾਰ ਨਹੀਂ ਆ, ਤੂੰ ਕੱਪੜੇ ਪਾਉਣ ਵਾਲਾ ਨਹੀਂ ਆ, ਤੈਨੂੰ ਤੇ ਟਾਟ ਸਵਾ ਕੇ ਦੇਣਾ ਚਾਹੀਦਾ, ਤੈਨੂੰ ਤੇ ਬੋਰਾ ਸਵਾ ਕੇ ਦੇਣਾ ਚਾਹੀਦਾ ਆ। ਇੱਦਾਂ ਹੀ ਪਰਮੇਸ਼ਰ ਦਾ ਵਚਨ ਸਾਨੂੰ ਸਮਝਾ ਰਿਹਾ ਆ। ਕਹਿੰਦਾ ਜੇ ਤੂੰ ਥੋੜੇ ਵਿੱਚ ਵਫਾਦਾਰ ਨਹੀਂ ਹੈ ਨਾ, ਤੇਰੇ ਤੋਂ ਇੱਕ ਕਮਰਾ ਜਿਹੜਾ ਤੈਨੂੰ ਇਹ ਨਹੀਂ ਸਵਾਰ ਕੇ ਰੱਖਿਆ ਗਿਆ। ਆਈ ਨੋ ਮੇਰੇ ਪਾਪਾ ਦੱਸਦੇ ਕਿ ਜਦੋਂ ਯੂਪੀ ਤੋਂ ਮੂਵ ਹੋਏ ਸੀਗੇ, ਮੇਰੇ ਗ੍ਰੈਂਡ ਪੇਰੈਂਟਸ ਜਿਹੜੇ ਸੀ ਉਸ ਸਾਈਡ ਤੇ ਰਹਿੰਦੇ ਹੁੰਦੇ ਸੀ, ਯੂਪੀ ਵਿੱਚ ਰਹਿੰਦੇ ਹੁੰਦੇ ਸੀਗੇ। ਔਰ ਪਾਪਾ ਕਹਿੰਦੇ ਜਦੋਂ ਅਸੀਂ ਮੂਵ ਹੋਏ ਸੀਗੇ ਘਰ ਦੇ ਵਿੱਚ ਤਾਂ ਇੱਕ ਰੂਮ ਉਹਨਾਂ ਦੇ ਕੋਲ ਹੁੰਦਾ ਸੀ। ਪਹਿਲਾਂ ਉਹ ਆਪਣੇ ਤਾਇਆ ਜੀ ਹੁਣਾਂ ਦੇ ਨਾਲ ਰਹਿੰਦੇ ਸੀਗੇ, ਔਰ ਬਾਅਦ ਵਿੱਚ ਉਹਨਾਂ ਨੇ ਜਦੋਂ ਇੱਕ ਰੂਮ ਛੱਤ ਲਿਆ ਤੇ ਇੱਕ ਹੀ ਰੂਮ ਵਿੱਚ ਰਹਿੰਦੇ ਸੀ। ਔਰ ਉਹ ਦੱਸਦੇ ਹੁੰਦੇ ਕਿ ਕਿੱਦਾਂ ਮੇਰੇ ਪਾਪਾ ਤੇ ਮੇਰੇ ਦਾਦੀ ਜੀ, ਇਹਨਾਂ ਦੋਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਘਰ ਸਜਾਉਣ ਦਾ। ਅਜੇ ਸਟਿਲ ਉਹਨਾਂ ਨੂੰ ਇਹ ਦੋਵਾਂ ਨੂੰ ਮਾਂ ਪੁੱਤ ਨੂੰ ਬੜਾ ਹੀ ਸ਼ੌਂਕ ਆ। ਮੇਰੇ ਦਾਦੀ ਜੀ ਕੋਲੋਂ ਤੁਰ ਹੋਵੇ ਨਾ ਹੋਵੇ, ਪਰ ਉਹਨਾਂ ਨੇ ਬੈਠਿਆਂ ਨੇ ਕਹੀ ਜਾਣਾ ਆਹ ਚੀਜ਼ ਇੱਥੋਂ ਚੱਕੋ, ਇੱਥੇ ਰੱਖੋ, ਸਾਰੇ ਨਿਆਣਿਆਂ ਨੂੰ ਕਹੀ ਜਾਣਾ ਜਾਓ ਕੱਪੜਾ ਲੈ ਕੇ ਆਓ, ਪੂੰਝੋ, ਇੱਦਾਂ ਕਰੋ। ਔਰ ਪਾਪਾ ਦੱਸਦੇ ਅਸੀਂ ਹਨਾ ਕਿ ਜਿਹੜੇ ਟੈਚੀ ਹੁੰਦੇ ਸੀ ਨਾ, ਅਸੀਂ ਉਹਨਾਂ ਦੇ ਵੀ ਸੋਫੇ ਬਣਾ ਲੈਂਦੇ ਹੁੰਦੇ ਸੀ ਤੇ ਅਸੀਂ ਪੇਟੀਆਂ ਦੇ ਬੈੱਡ ਬਣਾ ਲੈਣੇ ਤੇ ਦਿਨੇ ਕਹਿੰਦੇ ਅਸੀਂ ਸਾਰਾ ਕੁਛ ਇਕੱਠਾ ਕਰ ਦੇਣਾ ਤੇ ਅਸੀਂ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਕਿ ਸਾਡੇ ਰੂਮ ਦੇ ਵਿੱਚ ਔਰ ਮੰਮਾ ਨੇ ਇੱਦਾਂ ਕੱਪੜਿਆਂ ਦੀਆਂ ਤਹਿਆਂ ਲਾ ਕੇ ਸਜਾ ਕੇ ਰੱਖ ਦੇਣੀਆਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਇਸ ਰੂਮ ਦੇ ਵਿੱਚ ਪੰਜ ਛੇ ਜਣੇ ਰਹਿੰਦੇ ਆ। ਇੰਨਾ ਸੋਹਣਾ ਸਵਾਰਦੇ ਸੀ। ਔਰ ਅੱਜ ਅੱਜ ਮੈਂ ਕਹਿੰਦੀ ਉੱਥੇ ਵਿਆਹ ਸ਼ਾਦੀ ਰੱਖੀ ਜਾਂਦੀ ਆ ਨਾ, ਤੇ ਉਹ ਦੋਵੇਂ ਘਰ ਇੰਨੇ ਵੱਡੇ ਆ ਕਿ ਉਸ ਘਰ ਦੇ ਵਿੱਚ ਸੌ ਸੌ ਡੇਢ ਡੇਢ ਸੌ ਬੰਦਾ ਰੁਕ ਜਾਂਦਾ ਹੈ। ਪਰਮੇਸ਼ਵਰ ਨੇ ਇੰਨਾ ਜ਼ਿਆਦਾ ਉਹਨਾਂ ਨੂੰ ਵੱਡੇ ਘਰ ਘਰਾਂ ਦੇ ਨਾਲ ਬਲੈਸ ਕੀਤਾ ਆ ਕਿ ਐਡੇ ਐਡੇ ਹਾਲ ਆ, ਇੰਨੇ ਇੰਨੇ ਕਮਰੇ ਆ, ਇੰਨੇ ਇੰਨੇ ਬਾਥਰੂਮ ਆ, ਉੱਥੇ ਐਡੀਆਂ ਐਡੀਆਂ ਹਵੇਲੀਆਂ ਆ, ਇੰਨਾ ਫਰਨੀਚਰ ਆ ਕਿ ਮੇਰੇ ਖਿਆਲ 'ਚ ਇੱਕ ਹੀ ਘਰ ਦੇ ਵਿੱਚ ਪੰਜ ਪਰਿਵਾਰ ਐਡਜਸਟ ਈਜ਼ੀਲੀ ਕਰ ਸਕਦੇ ਆ। ਈਜ਼ੀਲੀ ਪੰਜ ਫੈਮਲੀਜ਼ ਇੱਕੋ ਹੀ ਘਰ 'ਚ ਰਹਿ ਸਕਦੀਆਂ ਆ। ਇੰਨੇ ਵੱਡੇ ਘਰਾਂ ਦੇ ਨਾਲ ਪਰਮੇਸ਼ਵਰ ਨੇ ਬਲੈਸ ਕੀਤਾ ਕਿ ਤਿੰਨ ਤਿੰਨ ਮੰਜ਼ਲੀ ਮਕਾਨ ਆ, ਤਿੰਨਾਂ ਤਿੰਨਾਂ ਮੰਜ਼ਲਾਂ ਦੇ ਵਿੱਚ ਪ੍ਰੋਪਰ ਸੈਟਿੰਗਸ ਆ। ਵਜ੍ਹਾ ਥੋੜੇ ਵਿੱਚ ਵਫਾਦਾਰੀ। ਜਦੋਂ ਅਸੀਂ ਥੋੜੇ ਦੇ ਵਿੱਚ ਵਫਾਦਾਰ ਆ ਕਿ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ ਇਹਨੂੰ ਸਵਾਰ ਕੇ ਰੱਖੋ, ਧੰਨਵਾਦ ਕਰੋ। ਔਰ ਮੇਰੇ ਪਾਪਾ ਸ਼ੁਰੂ ਤੋਂ ਹੀ ਬਾਣੀ ਬਹੁਤ ਪੜ੍ਹਦੇ ਸੀਗੇ ਔਰ ਉਹ ਪਰਮੇਸ਼ਵਰ ਦਾ ਸ਼ੁਕਰਾਨਾ ਸ਼ੁਰੂ ਤੋਂ ਹੀ ਕਰਦੇ ਰਹੇ। ਈਵਨ then ਜਦੋਂ ਬਿਮਾਰ ਵੀ ਸੀ ਉਦੋਂ ਵੀ ਉਹਨਾਂ ਨੇ ਸ਼ੁਕਰ ਹੀ ਸ਼ੁਕਰ ਕਰੀ ਜਾਣਾ। ਔਰ ਅੱਜ ਉਹ ਸ਼ੁਕਰਗੁਜ਼ਾਰੀਆਂ ਦਾ ਫਲ ਮੈਂ ਉਹਨਾਂ ਦੇ ਜੀਵਨ ਵਿੱਚ ਦੇਖਦੀ ਹਾਂ ਕਿ ਕਿੱਦਾਂ ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕੀਤਾ ਹੈ। ਜਦੋਂ ਅਸੀਂ ਥੋੜੇ ਦੇ ਵਿੱਚ ਵਫਾਦਾਰ ਆ ਤਾਂ ਅਸੀਂ ਫਿਰ ਬਹੁਤਾ ਲੈਣ ਦੇ ਹੱਕਦਾਰ ਹੋ ਜਾਂਦੇ ਹਾਂ। ਤੁਸੀਂ ਆਪਣੇ ਬੱਚੇ ਨੂੰ ਦਸ ਰੁਪਈਏ ਦਿੱਤੇ, ਉਹ ਗਵਾ ਕੇ ਆ ਗਿਆ। ਤੁਸੀਂ ਅਗਲੀ ਵਾਰੀ ਫੇਰ ਉਹਨੂੰ ਦਸ ਦਿੱਤੇ, ਉਹ ਫੇਰ ਗਵਾ ਕੇ ਆ ਗਿਆ। ਤੀਜੀ ਵਾਰੀ ਤੁਸੀਂ ਉਹਨੂੰ ਦਓਗੇ? ਨਹੀਂ ਦਓਗੇ, ਕਿਉਂਕਿ ਦਸ ਨਹੀਂ ਉਹ ਤੋਂ ਸੰਭਾਲ ਹੋਏ ਤੇ ਉਹ ਕਹਿੰਦਾ ਕਿ ਮੰਮੀ ਤੂੰ ਆਪਣਾ ਪਰਸ ਮੈਨੂੰ ਫੜਾ ਦੇ। ਤੁਸੀਂ ਉਹਨੂੰ ਕਹਿਣਾ ਤੇਰੇ ਤੋਂ ਦਸ ਰੁਪਈਏ ਨਹੀਂ ਸਾਂਭ ਹੋਏ, ਤੇਰੇ ਤੋਂ ਤੇ ਆਪਣੀ ਪੈਨਸਲ ਨਹੀਂ ਸਾਂਭ ਹੁੰਦੀ ਤੇ ਮੈਂ ਤੈਨੂੰ ਆਪਣਾ ਪਰਸ ਕਿੱਦਾਂ ਦੇ ਦੇਵਾਂ?
ਹਨਾ, ਤੇ ਆਪਾਂ ਨਹੀਂ ਦਿੰਦੇ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਕਾਬਲੀਅਤ ਨਹੀਂ। ਅਸੀਂ ਕਾਬਿਲ ਬਣਨਾ ਆ। ਅਸੀਂ ਥੋੜੇ ਤੋਂ ਥੋੜੇ ਵਿੱਚ ਵਫਾਦਾਰੀ ਦਿਖਾਉਣੀ। ਜੋ ਜੌਬ ਤੁਹਾਨੂੰ ਪਰਮੇਸ਼ਵਰ ਨੇ ਦਿੱਤੀ ਆ ਨਾ, ਐਟਲੀਸਟ ਤੁਸੀਂ ਬੇਰੋਜ਼ਗਾਰ ਨਹੀਂ ਹੋ। ਤੁਹਾਨੂੰ ਜੋ ਵੀ ਜੌਬ ਪਰਮੇਸ਼ਵਰ ਨੇ ਦਿੱਤੀ, ਉਹਦੇ ਵਿੱਚ ਆਪਣਾ ਬੈਸਟ ਦਿਖਾਓ। ਜੋ ਬਿਜ਼ਨਸ ਤੁਸੀਂ ਕਰ ਰਹੇ ਹੋ ਨਾ, ਉਹ ਬਿਜ਼ਨਸ ਇਹ ਨਾ ਸੋਚੋ ਕਿ ਮੇਰਾ ਆਪਣਾ ਬਿਜ਼ਨਸ ਆ, ਮੈਂ ਇਹਦੇ ਵਿੱਚ ਲਾਪਰਵਾਹੀ ਕਰਾਂ। ਅਗਰ ਤੁਸੀਂ ਉਸ ਬਿਜ਼ਨਸ ਦੇ ਵਿੱਚ ਵਾਕਈ ਸਕਸੈਸਫੁਲ ਹੋਣਾ ਚਾਹੁੰਦੇ ਹੋ, ਆਪਣਾ ਬੈਸਟ ਦਿਓ ਉਸ ਬਿਜ਼ਨਸ ਦੇ ਵਿੱਚ। ਚਾਹੇ ਤੁਸੀਂ ਭੈਣਾਂ ਹੋ ਤੇ ਚਾਹੇ ਤੁਸੀਂ ਭਰਾ ਹੋ, ਆਪਣਾ ਬੈਸਟ ਦੇਣਾ ਸਿੱਖੋ। ਤੁਹਾਡੀ ਬਿਜ਼ਨਸ ਆ, ਮੈਂ ਕਹਿੰਦੀ ਤੁਸੀਂ ਕਿਸੇ ਦੀ ਬਿਜ਼ਨਸ ਦੇ ਵਿੱਚ ਝਾੜੂ ਪੂੰਝ ਦਾ ਵੀ ਕੰਮ ਕਰਦੇ ਹੋ ਨਾ, ਕਿ ਤੁਹਾਨੂੰ ਉੱਥੇ ਬਿਜ਼ਨਸ ਵਿੱਚ ਪੱਠੇ ਪਾਉਣ ਦੀ ਜੌਬ ਆ, ਤੁਹਾਨੂੰ ਚਾਰਾ ਪਾਉਣ ਦੀ ਜੌਬ ਆ, ਜਾਂ ਤੁਹਾਨੂੰ ਸਫਾਈ ਕਰਨ ਦੀ ਜੌਬ ਆ, ਸਮਾਨ ਇੱਧਰੋਂ ਚੱਕ ਕੇ ਉੱਧਰ ਰੱਖਣ ਦੀ ਜੌਬ ਆ, ਸਮਾਨ ਹੀ ਚੱਕ ਕੇ ਰੱਖਣਾ ਨਾ, ਇੰਨੀ ਐਕਿਊਰੇਸੀ ਦੇ ਨਾਲ ਰੱਖੋ, ਇੰਨਾ ਸਹੀ ਤਰੀਕੇ ਦੇ ਨਾਲ ਰੱਖੋ ਕਿ ਮਾਲਕ ਦੇਖ ਕੇ ਖੁਸ਼ ਹੋ ਜਾਵੇ ਵੀ ਇਹ ਇਹ ਡੱਬੇ ਤਾਂ ਰੱਖੇ ਤਾਂ ਅੱਗੇ ਵੀ ਹੁੰਦੇ ਸੀ, ਬੜੇ ਚਿਣ ਚਿਣ ਕੇ ਟਿਕਾਏ ਆ, ਬੜੇ ਸੀਰੀਜ਼ 'ਚ ਰੱਖੇ ਆ, ਬੜੇ ਟਿਕਾ ਕੇ ਰੱਖੇ ਕਿ ਵਾਕਈ ਸਮਝ ਆਉਂਦੀ ਕਿਹੜੀ ਚੀਜ਼ ਕਿੱਥੇ ਆ, ਉਹ ਇਸੇ ਏਦਾਂ ਹੀ ਚੱਕ ਕੇ ਲਿਆਂਦੀ ਜਾਂਦੀ ਆ। ਤੇ ਕੰਮ ਤੇ ਸਿਰਫ ਡੱਬੇ ਟਿਕਾਉਣਾ ਹੀ ਆ ਨਾ। ਤੇ ਜੇ ਤੁਸੀਂ ਉਹਨਾਂ ਨੂੰ ਸੈੱਟ ਬਸੈੱਟ ਕੀਤਾ ਹੋਵੇ ਤੇ ਮਾਲਕ ਨੇ ਕਹਿਣਾ ਵੀ ਚੱਲ ਭਾਈ ਡੰਡੀ ਡੋਰਾ ਚੱਕ ਤੇ ਵਗਦਾ ਹੋ। ਪਰ ਜੇ ਤੁਸੀਂ ਉਸੇ ਕੰਮ ਨੂੰ ਅੱਛੇ ਤਰੀਕੇ ਨਾਲ ਕਰੋਗੇ, ਮੈਂ ਕਹਿੰਦੀ ਅਗਰ ਤੁਸੀਂ ਬਾਥਰੂਮ ਕਲੀਨਿੰਗ ਦੀ ਵੀ ਜੌਬ ਕਰਦੇ ਹੋ ਕਿਸੇ ਦੇ ਘਰ ਵਿੱਚ, ਜਾਂ ਤੁਸੀਂ ਕਿਸੇ ਫੈਕਟਰੀ ਵਿੱਚ, ਕਿਸੇ ਮਾਲ ਦੇ ਵਿੱਚ, ਕਾਹੇ ਦੇ ਵਿੱਚ ਵੀ ਤੁਹਾਨੂੰ ਬਾਥਰੂਮ ਕਲੀਨਿੰਗ ਦੀ ਜੌਬ ਆ, ਉਸ ਜੌਬ ਨੂੰ ਵੀ ਇੰਨੇ ਸੋਹਣੇ ਤਰੀਕੇ ਨਾਲ ਕਰੋ ਕਿ ਜਦੋਂ ਮਾਲਕ ਚੈੱਕ ਕਰੇ ਤੇ ਉਹ ਕਹੇ ਜੇ ਤੂੰ ਬਾਥਰੂਮ ਇੰਨਾ ਸੋਹਣੇ ਤਰ੍ਹਾਂ ਸਾਫ਼ ਕਰਦਾ ਨਾ, ਤੂੰ ਇੱਥੋਂ ਨਿਕਲ, ਤੂੰ ਮੇਰਾ ਆਫਿਸ ਕਲੀਨ ਕਰਿਆ ਕਰ। ਉਹ ਤੁਹਾਨੂੰ ਆਫਿਸ ਕਲੀਨਿੰਗ ਦੀ ਜੌਬ ਦੇ ਦੇਵੇ ਬਾਥਰੂਮ ਚੋਂ ਕੱਢ ਕੇ ਕਿ ਤੂੰ ਬਹੁਤ ਅੱਛੇ ਤਰੀਕੇ ਨਾਲ ਕਰਦਾ ਹੈ। ਅਸੀਂ ਅਸੀਂ ਵਫਾਦਾਰੀ ਨਹੀਂ ਦਿਖਾਉਂਦੇ। ਅਸੀਂ ਸੋਚਦੇ ਬਾਥਰੂਮ ਹੈ, ਇੱਥੇ ਮੁੜ ਮੁੜ ਕੇ ਇੰਨੀ ਜਨਤਾ ਤੁਰੀ ਫਿਰਦੀ, ਇਹਨਾਂ ਨੇ ਆ ਹੀ ਜਾਣਾ, ਆ ਹੀ ਜਾਣਾ। ਅਸੀਂ ਉਸ ਜੌਬ ਨੂੰ ਚੰਗੇ ਤਰੀਕੇ ਨਾਲ ਨਹੀਂ ਕਰਦੇ। ਜਿਹੜੇ ਲੋਕੀ ਆਉਂਦੇ ਉਹਨਾਂ ਨੂੰ ਬੁਲਾਉਂਦੇ ਅੱਛੇ ਤਰੀਕੇ ਨਾਲ ਨਹੀਂ ਆ, ਉਹਨਾਂ ਕੋਲੋਂ ਪੈਸੇ ਮੰਗੀ ਜਾਂਦੇ ਆ ਉੱਥੇ। ਮੈਂ ਤੇ ਬਹੁਤ ਦੇਖਿਆ ਇੱਦਾਂ ਏਅਰਪੋਰਟਸ ਦੇ ਉੱਤੇ ਜਾਂ ਮਾਲਸ ਦੇ ਵਿੱਚ ਕਿ ਬਹੁਤ ਸਾਰੇ ਲੋਕ ਆ, ਉਹ ਜਦੋਂ ਕੋਈ ਉੱਥੇ ਜਾਂਦਾ ਆ, ਜਿਹੜਾ ਵਿਜ਼ਟਰ ਆ, ਜਦੋਂ ਉਹ ਜਾਂਦਾ ਆ ਤੇ ਉਹ ਪੈਸੇ ਮੰਗਣਾ ਸ਼ੁਰੂ ਹੋ ਜਾਂਦੇ। ਇਹ ਗੁੱਡ ਜੌਬ ਨਹੀਂ ਆ। ਹਾਂ, ਕੋਈ ਖੁਸ਼ੀ ਨਾਲ ਤੁਹਾਨੂੰ ਬਲੈਸ ਕਰ ਰਿਹਾ, that's fine, ਪਰ ਐਟਲੀਸਟ ਤੁਸੀਂ ਮੰਗਤਿਆਂ ਵਾਲੇ ਕੰਮ ਨਾ ਕਰੋ। ਪਰ ਬਹੁਤ ਸਾਰੇ ਲੋਕੀ ਇਸੇ ਤਰੀਕੇ ਨਾਲ ਕਰਦੇ ਆ, ਇਸੇ ਲਈ ਉਹ ਵੱਧ ਨਹੀਂ ਰਹੇ। ਅੱਜ ਮੈਂ ਤੇ ਪਾਸਟਰ ਜੀ ਅਸੀਂ ਸਵੇਰੇ ਬੈਠੇ ਔਰ ਅਸੀਂ ਗੱਲ ਕਰ ਰਹੇ ਸੀਗੇ, ਬਹੁਤ ਸਾਰੇ ਭੈਣਾਂ ਭਰਾਵਾਂ ਦੀ ਮਤਲਬ ਇੱਕ ਸੂਚੀ ਸਾਡੇ ਸਾਹਮਣੇ ਆਈ ਕਿ ਜਿਹੜੇ ਵਫਾਦਾਰੀ ਦੇ ਨਾਲ ਚੱਲਦੇ ਆ, ਵਾਕਿਆ ਹੀ ਜਿਹੜੇ ਦਿਆਨਤਦਾਰ ਆ, ਜਿਹੜੇ ਵਫਾਦਾਰ ਆ ਪਰਮੇਸ਼ਵਰ ਦੇ ਵਿੱਚ। ਹਾਲਾਂਕਿ ਉਹਨਾਂ ਦੇ ਘਰ ਬਹੁਤ ਵੱਡੇ ਨਹੀਂ ਆ, ਉਹਨਾਂ ਦੀਆਂ ਕੋਈ ਬਹੁਤ ਵੱਡੀਆਂ ਬਿਜ਼ਨਸ ਨਹੀਂ ਸੀ, ਪਰ ਜੋ ਪਰਮੇਸ਼ਵਰ ਨੇ ਅੱਜ ਉਹਨਾਂ ਨੂੰ ਬਣਾ ਦਿੱਤਾ, ਉਹ ਜਿਹੜੇ ਜੱਦੀ ਪੁਸ਼ਤੀ ਰੱਜੇ ਆ ਨਾ, ਉਹਨਾਂ ਦੇ ਨਾਲੋਂ ਤਾਂ ਹਜ਼ਾਰ ਗੁਣਾ ਜ਼ਿਆਦਾ ਚੰਗੇ ਆ ਉਹ। ਹਜ਼ਾਰਾਂ ਗੁਣਾ ਜ਼ਿਆਦਾ ਖੁਸ਼ੀਆਂ ਪਰਮੇਸ਼ਰ ਨੇ ਉਹਨਾਂ ਨੂੰ ਦਿੱਤੀਆਂ। ਕਿਉਂ? ਕਿਉਂਕਿ ਉਹਨਾਂ ਦੇ ਬੱਚੇ ਆਗਿਆਕਾਰੀ ਦੇ ਵਿੱਚ ਆ, ਉਹ ਆਪ ਤੰਦਰੁਸਤੀ ਦੇ ਵਿੱਚ ਆ, ਉਹਨਾਂ ਦੇ ਘਰਾਂ ਵਿੱਚ ਸੁੱਖ ਆ, ਉਹਨਾਂ ਦੇ ਘਰਾਂ ਵਿੱਚ ਸ਼ਾਂਤੀ ਆ। ਪਰ ਨਾਲ ਦੀ ਨਾਲ ਹੀ ਇੱਕ ਸੂਚੀ ਹੋਰ ਸੀ ਕਿ ਜਿਹੜੇ ਲੋਕੀ ਚਰਚ ਦੇ ਵਿੱਚ ਹੀ ਆ ਰਹੇ ਆ, ਸਤਸੰਗ ਦੇ ਵਿੱਚ ਆ ਰਹੇ ਆ, ਪਰ ਉਹ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਨਹੀਂ ਆ। ਉਹਨਾਂ ਨੂੰ ਆਪਣੇ ਕੰਮ ਦੇ ਪ੍ਰਤੀ ਕੋਈ ਵਫਾਦਾਰੀ ਨਹੀਂ, ਆਪਣੀ ਡਿਊਟੀ ਦੇ ਪ੍ਰਤੀ ਵਫਾਦਾਰੀ ਨਹੀਂ। ਈਰਖਾ ਉਹਨਾਂ ਵਿੱਚ ਕੁੱਟ-ਕੁੱਟ ਕੇ ਭਰੀ, ਦੱਬ-ਦੱਬ ਕੇ ਭਰੀ, ਉਛਲਦੀ ਛਲਕਦੀ ਉਹਨਾਂ ਦੇ ਮੂੰਹਾਂ ਤੋਂ, ਉਹਨਾਂ ਦੀਆਂ ਅੱਖਾਂ ਚੋਂ, ਉਹਨਾਂ ਦੀ ਜ਼ੁਬਾਨ ਚੋਂ ਬਾਹਰ ਆਉਂਦੀ ਹੈ ਈਰਖਾ, ਕਿ ਅਗਰ ਮੈਂ ਨਹੀਂ ਤਾਂ ਮੈਂ ਤੈਨੂੰ ਵੀ ਨਹੀਂ ਕਾਮਯਾਬ ਹੋਣ ਦੇਣਾ, ਕੋਈ ਗੱਲ ਨਹੀਂ, ਇੱਦਾਂ ਨਹੀਂ ਤੇ ਇੱਦਾਂ ਸਹੀ। ਵੱਟਾ ਲੈਣ ਦੀ ਭਾਵਨਾ ਕਿ ਜੇ ਮੈਂ ਤੇਰੇ ਲੈਵਲ ਤੇ ਨਹੀਂ ਆ ਤੇ ਤੈਨੂੰ ਵੀ ਇਸ ਲੈਵਲ ਤੇ ਬਣਿਆ ਨਹੀਂ ਰਹਿਣ ਦੇਣਾ। ਔਰ ਮੈਂ ਦੇਖਦੀ ਉਹਨਾਂ ਦੇ ਜੀਵਨ ਵਿੱਚ ਕਸ਼ਟ, ਦੇਖਦੀ ਉਹਨਾਂ ਦੇ ਬੱਚਿਆਂ ਦੇ ਜੀਵਨ ਦੇ ਵਿੱਚ ਫੇਲੀਅਰ ਨੂੰ ਦੇਖਦੀ ਹਾਂ, ਉਹਨਾਂ ਦੇ ਜੀਵਨ ਦੇ ਵਿੱਚ ਕੋਈ ਕਾਮਯਾਬੀ ਨਹੀਂ ਹੈ। ਕਿਉਂ? ਕਿਉਂਕਿ ਉਹਨਾਂ ਦੇ ਦਿਲਾਂ ਵਿੱਚ ਈਰਖਾ ਆ। ਔਰ ਉਸੇ ਹੀ ਥਾਂ ਤੇ ਮੈਂ ਸੇਮ ਲਾਈਨ ਦੇ ਸੇਮ ਲਾਈਨ ਦੇ ਲੋਕਾਂ ਨੂੰ ਮੈਂ ਦੇਖਦੀ ਹਾਂ ਜਿਹੜੇ ਪਰਮੇਸ਼ਵਰ ਦੇ ਨਾਲ ਵਫਾਦਾਰ ਆ, ਉਹਨਾਂ ਦੇ ਬੱਚਿਆਂ ਦੇ ਜੀਵਨ ਖੁਸ਼ੀਆਂ ਨਾਲ ਭਰੇ ਆ, ਉਹਨਾਂ ਦੇ ਘਰ ਬਰਕਤਾਂ ਨਾਲ ਭਰੇ ਆ। ਮੈਂ ਕਹਿੰਦੀ ਇੱਕ ਇੱਕ ਦੋ ਦੋ ਕਮਰਿਆਂ ਦੇ ਘਰ ਆ ਤੇ ਪਰਮੇਸ਼ਵਰ ਨੇ ਇੱਦਾਂ ਰਜਾਇਆ, ਇੱਦਾਂ ਭਰੇ ਕਿ ਰੱਖਣ ਨੂੰ ਥਾਂ ਹੈ ਨੀ ਗੀ। ਔਰ ਉਹ ਪਲਾਨ ਕਰ ਰਹੇ ਕਿ ਪਰਮੇਸ਼ਵਰ ਸਾਨੂੰ ਵਧਾ ਰਿਹਾ ਸੀ, ਘਰ ਹੀ ਨਵੇਂ ਲੈ ਲਈਏ। ਸੋ ਵਫਾਦਾਰ ਹੋਣ ਦੀਆਂ ਬਰਕਤਾਂ ਬਹੁਤ ਆ, ਚਾਹੇ ਤੁਹਾਡੇ ਆਪਣੇ ਕੰਮ ਆ, ਚਾਹੇ।